ਲਾ ਦੂੰਗਾ ਮੈਂ, ਕੋਈ ਨਾ ਕਰ ਲਓ ਕੰਮ ਤੁਸੀਂ। ਪੱਟ ਟਪਾ ਕੇ ਨਾਲ ਹੀ ਦੂਜੇ ਖੇਤ ਚ ਲਾ ਲਿਆ ਤੇ ਖੇਤ ਦਾ ਗਿੱਲਾ ਹੈਗਾ। ਭਾਈ ਸੀਰ ਢਿੱਲੋਂ ਬਲੌਗਰ ਨੇ ਸੇਵਾ ਚੰਗੀ ਕਰੀ ਆ। ਉਹ ਆ ਕੀ ਕਰਤਾ। ਅੱਠ ਵਜੇ ਦਾ ਸਮਾਂ, ਬੱਦਲ ਕੱਢਦੇ ਫਿਰਦੇ ਆ ਗੇੜੇ ਤੇ ਗੱਗੂ ਵੀ ਹੋਇਆ ਖੜਾ ਇੱਧਰ ਟਰੈਕਟਰ ਦੇ ਨੇੜੇ ਤੇ ਟਰਾਲੀ 'ਚ ਥੋੜੀ ਜਿਹੀ ਤੂੜੀ ਜੀ ਆ ਬੈਗ ਲਾ ਕੇ ਉੱਥੇ ਤੰਗੜੀ ਨਾਲ ਲਾਉਣੀ ਆ। ਤੇ ਪਰਸੋਂ ਚੌਥੇ ਵਾਲੇ ਬਲੌਗ 'ਚ ਆਪਾਂ ਦੱਸਿਆ ਸੀ ਕਿ ਟਰੈਕਟਰ ਬਈ ਡੀਜ਼ਲ ਜ਼ਿਆਦਾ ਖਾ ਰਿਹਾ ਹੈਗਾ ਕਿ ਕਣਕ ਦਾ ਨਾੜ ਹਰਾ, ਤਾਂ ਕਰਕੇ। ਤੇ ਕਈ ਵੀਰ ਕਹਿ ਰਹੇ ਸੀਗੇ ਬਈ ਆਹ ਪੁਲੀ ਬਦਲ ਦਿਓ, ਸੋਲਾਂ ਨੌ ਦੀ ਪਾ ਦਿਓ, ਤੇ ਕਈ ਕਹਿੰਦੇ ਬਈ ਆਰ ਪੀ ਐਮ ਸੋਲਾਂ ਸੌ ਤੇ ਰੱਖਿਆ ਕਰੋ, ਤੇ ਇੱਕ ਵੀਰ ਕਹਿੰਦਾ ਬਈ ਤੁਸੀਂ ਚੌਦਾਂ ਗਿਆਰਾਂ ਦੀ ਪੁਲੀ ਪਾ ਦਿਓ। ਤੇ ਅਸਲ 'ਚ ਮੈਂ ਲਗਭਗ ਦੋ ਤਿੰਨ ਦਿਨ ਹੋ ਗਏ ਇਹ ਗੱਲ ਦੱਸਦੇ ਨੂੰ ਬਈ ਇਹ ਪੁਲੀ ਸੋਲਾਂ ਨੌ ਦੀ ਹੀ ਪਾਈ ਆ ਤੇ ਆਰ ਪੀ ਐਮ ਅਸੀਂ ਰੱਖਦੇ ਹੁੰਦੇ ਆ ਸਾਢੇ ਕੁ ਚੌਦਾਂ ਸੌ ਤੇ ਜਾਂ ਪੰਦਰਾਂ ਸੌ ਦੇ ਨੇੜੇ ਬਸ ਇੱਥੇ। ਤੇ ਉਹਦਾ ਸਹੀ ਚੱਲਦਾ ਗਾ ਖਰਚਾ ਸਹੀ ਪਾਊਗਾ ਜਦੋਂ ਲਾਂਗਾ ਸਹੀ ਹੋਇਆ, ਤੇ ਜਦੋਂ ਆਪਣਾ ਨਾੜ ਹੀ ਹਰਾ ਕਣਕ ਦਾ ਤੇ ਉਦੋਂ ਫਿਰ ਖਰਚਾ ਤਾਂ ਬਈ ਉਹ ਸੁਭਾਵਿਕ ਗੱਲ ਹੈਗੀ, ਆਪਣਾ ਜ਼ਿਆਦਾ ਪਾਊਗਾ ਹੀ ਪਾਊਗਾ। ਤੇ ਬਾਕੀ ਧੰਨਵਾਦ ਸਾਰੇ ਵੀਰ ਭਾਈ ਜਿਹੜੇ ਸਲਾਹ ਦਿੰਦੇ ਹੈਗੇ ਤੇ ਦੱਸਦੇ ਰਿਹਾ ਕਰੋ, ਕਈ ਵਾਰੀ ਬਈ ਬੰਦੇ ਨੂੰ ਪਤਾ ਨਵੀਂ ਗੱਲ ਪਤਾ ਲੱਗ ਜਾਂਦੀ ਹੈਗੀ, ਤੇ ਮਿਹਰਬਾਨੀ। ਤੇ ਅਸੀਂ ਵੀ ਬਈ ਇਹ ਜੌਂਡੀਅਰ ਬਵੰਜਾ ਦਸ ਤੇ ਚਲਾਉਂਦੇ ਹੁੰਦੇ ਹਾਂ। ਇੱਕ ਬਾਈ ਕਹਿੰਦਾ ਸੀਗਾ ਅਸੀਂ ਤਰਵੰਜਾ ਦਸ ਤੇ ਚਲਾਉਂਦੇ ਆ ਕਿ ਸੋਲਾਂ ਨੌ ਦੀ ਪੁਲੀ ਆ, ਤੇ ਸੋਲਾਂ ਨੌ ਦੀ ਆ ਬਾਈ। ਪਹਿਲਾਂ ਪਿਛਲੇ ਸਾਲ ਸਤਾਰਾਂ ਦੀ ਹੁੰਦੀ ਸੀ, ਉਹਦੇ ਇੱਥੇ ਥੋੜ੍ਹੀ ਤੇੜ ਆਈ ਸੀ, ਤੇੜ ਕਰਕੇ ਬਦਲਤੀ, ਤੇ ਨਾਲੇ ਸਤਾਰਾਂ ਦੇ ਥੋੜ੍ਹੇ ਜਿਹੇ ਚੱਕਰਾਂ ਦਾ ਹੀ ਫਰਕ ਰਹਿੰਦਾ ਸੀ। ਸੋਲਾਂ ਨੌ ਦੀ ਪੁਲੀ ਇਹ ਸਹੀ ਆ, ਚੱਕਰ ਚੁੱਕਰ ਦਾ ਜਮਾਂ ਐਨ ਸਹੀ ਆ। ਤੇ ਗੱਗੂ ਮਾਰ ਲਾ ਸੈਲਫ ਗੱਡੀ ਦੇ ਆਪਣੀ ਦੇ, ਤੇ ਜੋੜੀਏ ਟਰਾਲੀ ਕਰਦੀ ਏ ਖਾਲੀ। ਵਾਹਿਗੁਰੂ। ਤੇ ਆ ਥੋੜੀ ਜੀ ਤੂੜੀ ਹੈਗੀ ਟਰਾਲੀ 'ਚ, ਤੇ ਇਹਦੇ ਅੰਦਰ ਆ ਬਰਾਂਡੇ ਤੂੜੀ ਵਾਲੇ ਦੇ ਬੈਕ ਲਾ ਕੇ ਆਪ ਹੀ ਤੰਗਲੀ ਨਾਲ ਹੀ ਲਾ ਦੇਂਗੇ, ਤਾਂ ਹੱਥ ਲਿਫਟ ਵਾਲੀ ਚੱਕੀ ਨਹੀਂ ਜਾਂਦੀ। ਤੇ ਇੱਧਰ ਪਾਣੀ ਵਾਲੀ ਟੈਂਕੀ ਭਰਦੇ ਹੋਏ ਪਾਪਾ ਸ਼੍ਰੀ ਆਪ। ਭਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਪੇ ਦੀ ਨਿਗਾਹ ਪਾਣੀ ਨਾ ਡੁੱਲ ਜੇ। ਤੇ ਇਹ ਪਾਣੀ ਇੱਧਰ ਡੁੱਲ ਕੇ ਪਹਿਲਾਂ ਬਾਹਰ ਆ ਜਾਂਦਾ ਸੀ, ਇਹਦੇ ਵਾਸਤੇ ਆਹ ਬੀਂਡਲ ਜੀ ਲਾਤੀ ਸੀ। ਤੇ ਮਿਸਤਰੀ ਨੂੰ ਕਿਹਾ ਸੀ ਇੱਧਰ ਨੂੰ ਢਾਲ ਰੱਖੀ ਥੋੜੀ, ਢਾਲ ਇੱਧਰ ਹੋਣ ਕਰਕੇ ਤੇ ਪਾਣੀ ਐ ਨੂੰ ਆ ਜਾਂਦਾ ਸੀ। ਉਹਦੇ ਇਹ ਫਿਰ ਐ ਬਣਾਤੀ ਸੀ ਕਿ ਬਾਈ ਭਰ ਭਰ ਵੀ ਜਾਂਦਾ ਕਈ ਵਾਰੀ ਬੰਦਾ ਉਰੇ ਪਰੇ ਹੁੰਦਾ। ਓਏ ਅੱਗੇ ਕਰ ਲੈ ਪੈਪ ਤੇ ਜਿਹੜਾ ਦਾ ਪੈਪ ਪੱਟੀ ਗਈ ਉਧਰੋਂ, ਤੂੰ ਪੈਪ ਤਾਂ ਜਗਾ ਆਂਦਾ, ਖੜ ਜਾ, ਬੰਦ ਕਰ ਦਿੰਨਾ ਕੋਈ ਨਾ। ਸਹੀ ਆ ਬਾਪਾ, ਸਹੀ ਆ, ਕੋਈ ਨਾ। ਪੈਪ ਤੇ ਚੜਾਦਾ ਸੀ ਟਾਇਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਰਾਜੀ ਖੁਸ਼ੀ। ਨਹੀਂ ਬਾਪਾ ਉਹਨੇ ਤਾਂ ਪਰੇ ਹੀ ਰੱਖਿਆ ਸੀਗਾ, ਉਹ ਤਾਂ ਉਹ ਮੱਲੋ ਮੱਲੀ ਚੜ ਗਿਆ, ਹੋ ਜਾਂਦਾ ਕੋਈ ਨਾ ਮਾੜਾ ਮੋਟਾ। ਲਿਆ ਬੰਦ ਕਰਦੀ ਅੱਗੇ, ਬੰਦ ਕਰ ਦੇ ਅਮਰੀਕੇ। ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ ਥੋੜਾ ਜਿਹਾ ਹੋਰ ਰੇਸ ਰੱਖ ਮਾੜੀ।
ਆਓ ਕਰੀ, ਆਂਟਾਂ ਕੱਢਦੇ ਆ, ਰੋਕ ਕੇ ਰੱਖ, ਰੋਕ ਲਾ ਮਾੜਾ ਜਿਹਾ, ਬੰਦ ਕਰ ਲਾ। ਆ ਛੋਟਾ ਜਿਹਾ ਕੰਮ ਮੈਂ ਕਈ ਦਿਨਾਂ ਦਾ ਲਮਕਾ ਰੱਖਿਆ ਸੀਗਾ ਕਿ ਅੱਜ ਚੱਕਦੇ ਆ, ਕੱਲ ਚੱਕਦੇ ਆ, ਤੇ ਵੈਸੇ ਕਈ ਕੰਮ ਛੋਟੇ ਛੋਟੇ ਆਪਾਂ ਇੰਨੇ ਲੰਮੇ ਲਮਕਾ ਲੈਂਦੇ ਆ ਕਿ ਜਮਾਂ ਐਨ ਮੌਕੇ ਤੇ ਕਰਨੇ ਪੈਂਦੇ ਆ। ਚੱਲ ਟਰਾਲੀ ਬੈਕ ਲਾ ਦੇ ਕਰਿਆ, ਮੈਂ ਫੇਰ ਸਾਫ਼ ਕਰ ਦੂੰਗਾ। ਪਰੇ ਨੂੰ ਰੱਖ ਮਾੜਾ ਜਿਹਾ, ਪਰੇ ਨੂੰ ਚੱਲ, ਕੋਈ ਨਾ, ਸਿੱਧਾ ਹੀ ਜਾਣ ਦੇ ਆਪੇ, ਬਸ ਸਹੀ ਹੋ ਜੂ। ਉਰਾਂ ਉਰਾਂ ਉਧਰ ਨਾ ਬੜਾ ਲਿਜਾ। ਚੱਲ ਚੱਲ, ਸਿੱਧੀ ਕਰ ਲੈ, ਸਿੱਧੀ ਸੈਂਟਰ 'ਚ ਰੱਖੀ ਜਾਵਾਂ। ਸਿੱਧਾ ਕਰ ਟਰੈਕਟਰ, ਜਾਣ ਦੇ, ਜਾਣ ਦੇ, ਚੱਲ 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 ਚੱਲ। ਐ ਡਰਾਈਵਰ ਪੂਰਾ ਚੋਟੀ ਦਾ। ਬਸ ਡਾਲਾ ਖੋਲਣਾ ਭੁੱਲ ਗਏ, ਮਾੜੇ ਅੱਗੇ ਕਰ ਲਾਈ, ਲਾ ਦਿਆਂਗੇ ਥੋੜੀ ਆ। ਚੱਲ ਬਸ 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 ਬਸ, ਖੋਲ ਦੇ, ਖੋਲ ਦੇ, ਖੋਲ, ਸ਼ਾਬਾਸ਼। ਤੈਂ ਤੈਂ ਤੈਂ। ਪਰਨਾ ਤਾਂ ਬੰਨ ਲਿਆਉਂਦਾ ਕੋਈ। ਬਸ ਇਹਨੂੰ ਤਾਂ ਇੱਥੇ ਹੀ ਰਹਿਣ ਦੇ, ਐਂ ਬਸ ਥੱਲੇ ਥੱਲੇ ਲਾ ਦਿਆਂਗੇ ਟਰਾਲੀ। ਐਂ ਇੱਕ ਕੰਮ ਕਰੀ, ਮਾੜੀ ਜਿਹੀ ਬੈਕ ਕਰ ਦੀ ਚੰਗਾ ਉਹਨੂੰ ਮੈਂ ਚੜਦਾ ਵਿੱਚ। ਤੇ ਗੱਲ ਬਾਤ ਐਨ ਡਾਕੂ ਟਾਈਪ ਮਾਹੌਲ ਬਣਾ ਲਿਆ ਨੌਜਵਾਨ ਨੇ। ਤੇ ਖੈਰ ਆਹ ਤਾਂ ਗੱਲਬਾਤ ਹੀ ਥੋੜੀ ਆ, ਤੇ ਬੜੀਆਂ ਬੜੀਆਂ ਟਰਾਲੀਆਂ ਨੌਜਵਾਨਾਂ ਨੇ ਸਾਰਾ ਸਾਰਾ ਦਿਨ ਆਪਦੇ ਹੱਥੀ ਤੰਗਲੀਆਂ ਨਾਲ ਲਾਈਆਂ ਹੋਈਆਂ। ਖੈਰ ਟਾਈਮ ਟਾਈਮ ਦੀਆਂ ਗੱਲਾਂ ਨੇ ਗਿਆ। ਆਹ ਦੋ ਚਾਰ ਕੁ ਸਾਲ ਹੋਏ ਆ ਹੁਣੀ ਆ ਕੰਮ ਚੱਲਿਆ ਆਹ ਲਿਫਟਾਂ ਜੀ ਵਾਲਾ ਤਾਂ।
ਪਹਿਲਾਂ ਲਾਉਂਦੇ ਸੀ ਕਿ ਅੰਦਰ ਵੜ ਜਾਂਦਾ।
ਹਾਂ, ਤੇ ਬਥੇਰੀਆਂ ਅੰਦਰ ਤੂੜੀਆਂ ਪਾਈਆਂ ਨੇ ਆ, ਤਿੰਨ ਕੁ ਸਾਲ ਹੋ ਗਏ ਬਸ ਹੁਣ ਕੰਮ ਬੰਦ ਆ।
ਆ ਹੁਣ ਸੋ ਹੁਣ ਸੁੱਖ ਜਿਹਾ ਹੋ ਗਿਆ ਕਹਿੰਦੇ।
ਹਾਂ, ਆ ਫੜੀ ਗੱਡੀ, ਬੜਾ ਡਾਲਾ ਹੀ ਤਾਂ ਕਰ ਲੈ ਯਾਰ, ਮੈਨੂੰ ਅੰਦਰ ਵੜਨਾ ਔਖਾ ਹੋ ਰਿਹਾ। ਉਹ ਫੜ ਕੇ ਰੱਖੀ ਤੇ ਨਾਸਾਂ ਤੇ ਮਾਰੇ ਮੇਰੇ। ਉਹ ਹਾਂ, ਆਹੋ ਕਰੀ, ਟਰੈਕਟਰ ਮਾੜਾ ਜਿਹਾ ਹੋਰ ਪਿੱਛੇ ਕਰ ਦੇ। ਐ ਕਰੀ ਤੂੰ ਹੀ ਹਿੰਮਤ ਨਾਲ ਛਕ ਲਾ ਪ੍ਰਸ਼ਾਦੇ ਹੁਣ, ਤੇ ਇਹਦਾ ਮੈਂ ਕਰ ਦੇਣਾ ਖਾਲੀ।
ਹਾਂ
ਇਹ ਹੀਰ ਕੇ ਜਾਓਗੇ ਨਾ ਵਾ, ਮੈਂ ਤੇਲ ਦਾ ਢੋਲ ਭਰਾ ਕੇ ਤੇ ਆ ਸਾਫ ਸਫਾਈ ਕਰਕੇ ਛੁਡਾ ਕੇ ਤੁਹਾਡੇ ਕੋਲ ਹੀ ਡਿਊਟੀ ਅੱਜ।
ਹਾਂ, ਜਾਵਾਂਗੇ। ਠੀਕ ਆ। ਕਿਉਂ ਓਏ, ਉੱਡ ਗਈ ਓਏ ਤਾਂ ਓਏ।
ਤੂੰ ਤੇ ਕੀ ਲੱਗਣਾ ਸੀ ਬੱਬੂ, ਤੂੰ ਤੇ ਕੀ ਲੱਗਣਾ ਸੀਗਾ?
ਹੈ।
ਚੈੱਕ ਓਏ,
ਓ ਚੋਬਰਾ
ਹੋਰਾਂ ਲਿਆ ਮਾੜੀ। ਉਹ ਕਿਤੇ ਸਿੱਧੀ ਕਰੀ, ਹੱਥ ਕਰੀ, ਰੋਕ ਲਾ।
ਖੜ ਜਾ।
ਚੱਲ ਚੱਕ ਉਧਰ ਨੂੰ ਧੱਕ ਮਾਰੀ ਟਰਾਲੀ, ਗਾਂ ਕਰੀ
ਕਿਉਂਕਿ ਲੈਫਟ ਤਾਂ ਇੱਕ ਲੈਫਟ ਲੈਫਟ ਤਾਂ ਇੱਕ।
ਤਾਂ ਚੱਕ ਲਾ। ਚੱਲ ਚੱਲ ਚੱਲ, ਆਉਣ ਦੇ, ਹੋਰ ਚੱਕ ਮਾੜੀ, ਬਸ ਪਿੱਛੇ ਕਰੀ, ਧਰ ਦੇ। ਆ ਪਹਿਲੀ ਟਰਾਲੀ ਨਾ ਯਾਦ ਰੱਖਿਆ ਕਰੋ, ਜਿਹੜੀ ਸਵੇਰੇ ਪਹਿਲੀ ਪਾਈ ਹੁੰਦੀ ਆ, ਫਿਰ ਟਰਾਲੀਆਂ ਦਾ ਝੱਕਾ ਹੀ ਨਹੀਂ ਲੱਗਦਾ, ਠੀਕ ਆ, ਭੁਲੇਖਾ ਨਹੀਂ ਲੱਗਦਾ ਫਿਰ। ਚੱਲ ਚੰਗਾ, ਬਸ ਆਉਂਗਾ ਮੈਂ ਉਹ ਡੀਜ਼ਲ ਲਿਆ ਕੇ। ਵਾਹਿਗੁਰੂ। ਬਠਿੰਡਾ ਸਰਦੂਲਗੜ੍ਹ, ਬਠਿੰਡਾ ਸਰਦੂਲਗੜ੍ਹ। ਪ੍ਰਸ਼ਾਦਾ ਪਾਣੀ ਛਕ ਲਿਆ, ਢੋਲ ਟਰੈਕਟਰ ਤੇ ਰੱਖ ਲਿਆ। ਤੇ ਇੱਧਰ ਮੇਰੇ ਪਰਨੇ ਨਾਲ ਵੀ ਉਹ ਗੱਲ ਹੋ ਰਹੀ ਆ, ਨਿੱਤ ਰੰਗ ਬਦਲਦੇ ਮੇਰੇ ਜੇਠ ਦੀਆਂ ਦਸਤਾਰਾਂ ਦੇ। ਤੇ ਪਹਿਲਾਂ ਮੈਂ ਦੂਜਾ ਬੰਨਿਆ ਸੀ ਮੈਚਿੰਗ ਜੀ ਕਰਕੇ, ਤੇ ਮੈਂ ਰੋਟੀ ਖਾਣ ਵੇਲੇ ਪਰਨਾ ਲਾ ਕੇ ਰੱਖਿਆ ਹੱਥ ਮੂੰਹ ਜਿਹਾ ਧੋ ਕੇ ਜਦੋਂ, ਤੇ ਉਹ ਮਨਪ੍ਰੀਤ ਲੈ ਗਿਆ ਚੱਕ ਕੇ। ਤੇ ਖੈਰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ, ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਛੇ ਵਿਸਾਖ ਅਠਾਰਾਂ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ ਤੇ ਵੀਰਵਾਰ ਦਾ ਦਿਨ। ਤੇ ਪਹਿਲਾਂ ਆਪਾਂ ਡੀਜ਼ਲ ਭਰਾ ਕੇ ਲਿਆਉਣੇ ਹੈਗੇ ਤੂੜੀ ਵਾਲੀ ਮਸ਼ੀਨ ਵਾਸਤੇ, ਤੇ ਨਾਲ ਹੀ ਮਾਤਾ ਜੀ ਤੋਂ ਸਤਿ ਸ੍ਰੀ ਅਕਾਲ ਬੁਲਾਉਣੇ ਆ।
ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ, ਤੇ ਲਾਇਕ ਸ਼ੇਅਰ ਕਮੈਂਟ ਕਰਨੋਂ ਜਮਾ ਨਾ ਭੁੱਲਿਓ ਕਦੇ ਵੀ। ਤੇ ਧੁਰ ਤੋਂ ਲੈ ਕੇ ਧੁਰ ਤੱਕ ਜਮਾ ਸਾਰਾ ਬਲੌਕ ਦੇਖਿਆ ਕਰੋ, ਤੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਵੀ ਜ਼ਰੂਰ ਕਰਦਿਆ ਕਰੋ।
ਧੁਰ ਤੱਕ ਕਿਉਂ ਬਸ channel ਬਣਾਉਣ ਵਾਲਾ ਰਹਿ ਗਿਆ ਇਕੱਲਾ।
ਧੰਨਵਾਦ ਤੁਹਾਡੇ, ਬਾਏ ਸਾਰਿਆਂ ਨੂੰ ਬਾਏ। ਬਾਹਲੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਕਮੈਂਟ ਭੇਜਦੇ ਹੋ ਮੈਨੂੰ।
ਚਲ
ਧੰਨਵਾਦ ਤੁਹਾਡੇ ਬੇਟਾ, ਬੇਟੀਆਂ ਦੇ, ਬੇਟਿਆਂ ਦੇ, ਭਾਈਆਂ ਦੇ, ਭਰਜਾਈਆਂ ਦੇ, ਸਾਰਿਆਂ ਨੂੰ ਬਾਏ ਬਾਏ।
ਹਾਂ ਹਾਂ ਤੇ ਠੀਕ ਆ ਭਾਈ, ਮਾਤਾ ਨੇ ਸਾਰੀ ਗੱਲ ਪੂਰੀ ਕਰ ਲਈ। ਤੇ ਪਿੰਡਾਂ ਵਾਲਾ ਸਾਫ ਸੁਥਰਾ ਮਾਹੌਲ, ਸਾਫ ਸੁਥਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੋਂ ਪੇਜ ਦੇ ਨਾਲ, channel ਦੇ ਨਾਲ ਜੁੜੇ ਰਹੋ ਤੇ ਲਾਈਕ ਸ਼ੇਅਰ subscribe ਪਹਿਲੀਆਂ ਜੀ ਤੁਸੀਂ ਹਾਂ ਕਰ ਦਿਆ ਕਰੋ। ਤੇ ਫਿਲਹਾਲ ਜਾਂਦੇ ਆ ਪੰਪ ਤੇ, ਤੇ ਆਹ ਡਿਊਟੀ ਲਾ ਕੇ ਥੋੜ੍ਹੀ ਬਾਹਰ ਸਾਫ ਸਫਾਈ ਬਣਾ ਕੇ ਫੇਰ ਦੁਬਾਰੇ ਮਸ਼ੀਨ ਤੇ ਲਾਉਣੀ ਆ ਡਿਊਟੀ ਆ ਕੇ। ਕੱਲ ਮਨਪ੍ਰੀਤ ਸਾਰਾ ਦਿਨ ਕੱਲਾ ਸੀਗਾ ਤੇ ਅੱਜ ਉਹਨੂੰ ਦਮ ਦਵਾ ਦਿਆਂਗੇ। ਵਾਹ ਵਾਹ, ਜੈ ਵਾਹਿਗੁਰੂ।
ਉਹ ਚ ਪਾ ਕੇ ਮੈਂ ਵੀਹ ਦਾ ਪੈ ਜੂ, ਦੋ ਸੌ ਲੀਟਰ ਚ ਕਰ ਲਾਂਗੇ।
ਐ ਵੀਹ ਲੀਟਰ ਇਹਦੇ ਚ ਪਾ ਦੇ, ਬਾਕੀ ਉਧਰ ਡਰਮ ਚ ਪਾ ਲਾਂਗੇ।
ਚਲ ਐਂ ਕਰ ਦੇ।
ਤੇ ਪਾਪਾ ਵੀ ਆ ਗਏ ਨਾਲ ਭਾਈ, ਦੁਕਾਨ ਤੇ ਆਉਣਾ ਸੀ ਵੈਸੇ ਵੀ ਇਹਨਾਂ ਨੇ।
ਜਦ ਤੈਨੂੰ ਪਾ ਦੇ, ਮਗਰੋਂ ਹਿਸਾਬ ਕਰ ਲੈਂਦੇ ਆਪਾਂ ਵੀ ਕਿੰਨੇ ਦਾ ਪੈਂਦਾ
ਠੀਕ ਹੈ, ਹਾਂ।
ਹਨਾ।
ਯਾ ਚਲਾ ਦੇ
ਹੋ ਜੀ ਬਾਤ ਤਾਂ ਨਹੀਂ ਨੇੜੇ ਹੁੰਦਾ।
ਨਾ ਹੋਣਾ ਪਿਆ ਇਹ ਤਾਂ।
ਦੋ ਸੌ ਚੌਵੀ ਲੀਟਰ
ਹੂੰ ਲਾ ਦੂੰਗਾ ਮੈਂ, ਕੋਈ ਨਾ ਕਰ ਲੋ ਕੰਮ ਤੁਸੀਂ। ਉਹ ਬਸ
ਘੱਟ ਦੇ
ਫੇਰ ਲਾ ਦੂੰਗਾ,
ਕੰਧ ਲਾ ਬੈਠੂਗਾ।
ਨਹੀਂ ਲੱਗਦਾ
ਅੱਛਾ, ਕੰਧ ਲਾ ਕੰਧ ਮਾੜਾ ਜਿਹਾ।
ਕਰਤਾ। ਸ਼ੇਖ ਵੀ ਮਾਰ ਕੇ ਕਰਾਹਾ ਜਮਾਂ ਐਨ ਨਜ਼ਾਰੇਦਾਰ ਮਾਹੌਲ ਬਣਾਤਾ, ਰੇਤਾ ਜਿਹਾ ਇਕੱਠਾ ਕਰਤਾ। ਇਹ ਚੱਕ ਕੇ ਪਰੇ ਮਾਰਾਂਗੇ, ਇੱਥੇ ਪਾਣੀ ਛਿੜਕ ਦਿਆਂਗੇ ਤੇ ਓਕੇ ਰਿਪੋਰਟ ਮਾਹੌਲ ਬਣ ਜੂ। ਤੇ ਫਿਲਹਾਲ ਚੱਲਦੇ ਆ ਉਧਰ, ਗੱਗੂ ਪੁੱਛੀ ਜਾਂਦਾ ਪਹੁੰਚਿਆ ਨਹੀਂ ਹਲੇ, ਤੇ ਮੈਂ ਕਿਹਾ ਦੋ ਕੁ ਕੰਮਾਂ ਤੇ ਥੋੜੇ ਥੋੜੇ ਕਰਦੇ ਕਰਦੇ ਟਾਈਮ ਲੱਗ ਗਿਆ। ਤੇ ਫਿਲਹਾਲ ਸੂਰਜ ਦਾ ਨਜ਼ਾਰਾ।
ਬੱਦਲ ਜਿਹਾ ਫਿਰਦਾ, ਇੱਕ ਗੇੜੇ ਹੀ ਦਿੰਦਾ, ਕਦੇ ਇੱਧਰ ਹੋ ਜਾਂਦਾ, ਕਦੇ ਉੱਧਰ ਹੋ ਜਾਂਦਾ। ਸੂਰਤੀਆ ਸਰਸਾ ਤੇ ਇੱਧਰ ਆਪਣੇ ਚੋਬਰ ਵੀ ਸਕੂਲ ਦੇ ਸਾਹਮਣੇ ਇੱਥੇ ਤੂੜੀ ਬਣਾਈ ਜਾਂਦੇ ਆ। ਹੁਣ ਆਥਣ ਤੱਕ ਡਿਊਟੀ ਇੱਥੇ।
ਇੱਕ ਗੇੜਾ ਹੋਰ ਸੁੱਟਾਂਗਾ ਜੀ।
ਚੱਲ ਹੈਲੋ,
ਚੱਲ ਗਏ ਜੀ, ਪਹੁੰਚ ਗਏ ਜੀ।
ਹਾਂਜੀ ਸਰ ਪਹੁੰਚ ਗਏ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਨਹੀਂ ਕਰੋਗੇ ਹਮਾਰਾ?
ਧੰਨਵਾਦ ਆਪਕਾ, ਧੰਨਵਾਦ ਪਹੁੰਚਣੇ ਪਰ।
ਆ ਲੈ ਪਰਨਾ, ਜਦੋਂ ਮਸ਼ੀਨ ਦੇ ਨੇੜੇ ਹੋਣਾ ਗਲ 'ਚ ਨਹੀਂ ਪਾਇਆ ਹੋਣਾ ਚਾਹੀਦਾ, ਸਿਰ ਤੇ ਲਪੇਟਿਆ ਹੋਵੇ, ਠੀਕ ਹੈ?
ਤੈਨੂੰ ਅਹੁਦਾ ਸਮਾਵਾਂਗੇ।
ਉਹ ਚੰਗਾ ਨਹੀਂ ਹੁੰਦਾ ਫਿਰ ਗਲ 'ਚ ਲਪੇਟਿਆ ਹੋਇਆ। ਚੰਗਾ
ਆਹੋ ਕਰ ਗਰਦਨਾ ਭਰ ਜਾਗੇ ਕੰਜਰਾ, ਤੈਨੂੰ ਅਹੁਦਾ ਸਮਾਉਣੇ ਆਗੇ।
ਚੱਲ ਚੱਕ ਦੇ। ਓਦਾਂ ਤਾਂ ਇੱਥੇ ਆ ਡਿਊਟੀ ਲਾਉਣੀ ਆਏ ਆ। ਉਹ ਦਮ ਦਵਾਉਣਾ ਮੈਂ ਤਾਂ ਉਹਦੇ ਕੋ ਬਾਈ, ਉਹ ਕੱਲ ਦਾ ਸਾਰਾ ਦਿਨ ਵਿਚਾਰਾ ਕੱਲਾ ਚੱਲੀ ਜਾਂਦਾ।
ਮੈਂ ਟਰੈਕਟਰ ਦਾ ਉਹ ਡਿਜ਼ਾਈਨ ਬਣਵਾ ਕੇ ਆਉਣਾਗਾ ਉਹਦੀ। ਓਏ ਇੱਥੇ ਹੀ ਲਾਉਣੀ ਆ ਬਾਹਲੇ ਦੂਰ।
ਤੂੰ ਲਾਇਆ ਕੋਈ ਨਾ। ਓਏ ਉਹ ਲਾ ਦੇ ਉਹਦੇ ਮੋਰਾ ਆ। ਠੀਕ ਹੈ, ਉਹ ਚੱਲ। ਤੂੜੀ ਦਾ ਇਹ ਖੇਤ ਹੀ ਲਾਉਂਦਾ ਅੱਜ ਨੇੜੇ ਇੱਥੇ, ਤੇ ਇਸ ਗੱਲ ਦਾ ਸੌਖਾ ਕਿ ਛੇਤੀ ਟਰਾਲੀ ਵਿਹਲੀ ਹੋ ਜਾਂਦੀ ਆ। ਤੇ ਆਰ ਪੀ ਐਮ ਚੌਦਾਂ ਸੌ ਦੂਜਾ ਏ ਤੇ ਪਾਣੀ ਲਾ ਰੱਖਿਆ ਅੱਗੇ, ਪਤਾ ਨਹੀਂ ਚੱਲੂਗੇ ਨਾ ਗੱਡੀ ਅਜੇ, ਵੇਖਦੇ ਆ। ਇੱਥੇ ਵੀ ਥੋੜੀ ਮਸ਼ੀਨ ਥੱਲੇ ਵਗ ਜਾਂਦੀ ਆ ਫਿਰ ਪਾਣੀ 'ਚ। ਵੱਟ ਟਪਾ ਕੇ ਨਾਲ ਹੀ ਦੂਜੇ ਖੇਤ ਚ ਲਾ ਲਿਆ ਤੇ ਖੇਤ ਦਾ ਗਿੱਲਾ ਹੈਗਾ, ਤੇ ਪਹਿਲੇ ਚ ਲਾ ਲਈ ਗੱਡੀ ਤੇ ਪਹਿਲੇ ਚ ਵੀ ਸਹੀ ਨਹੀਂ ਚੱਲ ਰਿਹਾ, ਕਲੱਚ ਦੇ ਕੇ ਚਲਾਉਣਾ ਪਊਗਾ। ਤੇ ਲਾਂਗਾ ਗਿੱਲਾ ਪਾਣੀ ਲੱਗਿਆ ਹੋਣ ਕਰਕੇ ਸਲਾਬਾ ਖੇਤ। ਤੇ ਇੱਕ ਬਾਈ ਕਹਿੰਦਾ ਸੀਗਾ ਬਾਈ ਨਾਲ ਪਾਣੀ ਰੱਖਿਆ ਕਰੋ ਵੀਹ ਤੀਹ ਲੀਟਰ, ਬਾਈ ਪਾਣੀ ਰੱਖਦੇ ਹੁੰਦੇ ਆਗੇ ਨਾਲ, ਇੱਕ ਢੋਲੀ ਲਾਜ਼ਮੀ ਰੱਖਦੇ ਹੁੰਦੇ ਆ, ਕਈ ਵਾਰੀ ਥੱਲੇ ਲਾ ਕੇ ਰੱਖ ਦਿੰਦੇ ਆਗੇ।
ਖੇਤ ਵਾਲਾ ਗਿੱਲਾ ਯਾਰ ਤੇਰਾ,
ਓਏ ਆ ਕਹਿ ਰਹੀ ਐ ਜੇ ਪਾਣੀ ਦਿੱਤਾ ਫੌਜੀ ਲੈ ਕੇ ਗਿਆ ਪਾਣੀ।
ਪਰਲੇ 'ਚ ਵੀ ਪਾਣੀ ਆ।
ਉਧਰ ਬਣਾਉਣੀ ਨਹੀਂ ਆ ਬਣਾ ਕੇ ਉਹਦੇ ਰੋਜ਼ ਚੱਲਾਂਗੇ।
ਬਣਾਉਣੀ ਆਹੀ ਬਣਾਉਣਾ ਕਿਆਰਾ।
ਆ ਕਹਿ ਰਹੀ ਐ।
ਠੀਕ ਹੈ ਮਿੱਤਰਾ। ਤੇ ਮਿੱਤਰ ਬਾਈ ਆਪਣਾ ਸੀਰ ਢਿੱਲੋਂ ਕਰਦੇ ਆ ਗੱਲ, ਕੋਈ ਨਾ ਟਰਾਲੀ ਛੱਡ। ਹੈ ਕਿਆ ਬਾਤ ਆ। ਇੱਥੇ ਕਾਹਤੋਂ ਬੈਠਾ ਤੂੰ? ਤਾਂ ਕਹਿੰਦਾ ਉਹਨਾਂ ਜੌਂਡੀਅਰ ਦਾ ਅਗਲਾ ਅੱਠ ਸੌ ਪਚਵੰਜਾ ਨਹੀਂ ਛੱਡਤੀ ਕੇ।
ਚਲੋ ਚੱਲ ਚੱਲ ਚੱਲ। ਉਹ ਕਿੱਲੀ ਇਹਦੀ ਓਏ
ਕਿੱਲੀ ਇਹਦੇ ਨਾਲ ਹੀ ਲੌਂਕੀ ਜਾਂਦੀ ਆ ਥੱਲੇ ਦੂਜੇ ਪਾਸੇ। ਤੈਨੂੰ ਗਰਮੀ ਲੱਗ ਗਈ। ਟਰਾਲੀ ਇੱਧਰਲੇ ਪਾਸੇ ਛੱਡਣੀ ਸੀਗੀ। ਬੱਲੇ ਬੱਲੇ ਬੱਲੇ
ਕਰਦਾ ਗਈ ਓਏ।
ਭਾਈ ਸੀਰ ਢਿੱਲੋਂ ਬਲੌਗਰ ਨੇ ਸੇਵਾ ਚੰਗੀ ਕਰੀ ਆ।
ਢਾਕਦਾ ਨੂੰ ਢਾਕਦਾ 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 ਢਾਕਦਾ।
ਉਹ ਆ ਕੀ ਕਰਤਾ, ਮਸਾਂ ਤਾਂ ਰੋਟੀ ਖਾਣ ਬੈਠੇ ਸੀ, ਉੱਤੇ ਪਰਨਾ ਦੇ ਦੇ। ਉਹ ਤੂੰ ਵੀ ਖਾ ਜਾ।
ਉਹ ਗਾਣਾ ਕਰਦਾ ਕਿ ਬਾਅਦ ਚ ਖਾ ਲਈ ਓਏ
ਉਹ ਆ ਉਹਨਾਂ ਦੀ ਚਾਹ, ਉਹ ਚਾਹ ਲੈ ਜਾ ਉਹਨਾਂ ਦੀ। ਤੂੰ ਆ ਚਾਹ ਫੜਾ ਦੇ।
ਖਾ ਲਈ ਮੈਂ ਖਾ ਲਈ।
ਚੰਗਾ ਨਛੱਤਰਾ।
ਓ ਤੇਰੇ ਨਾਲੋਂ ਪਹਿਲਾਂ ਹੀ ਖਾਈ ਬੈਠੇ ਆ।
ਠੀਕ ਆ ਭਾਈ, ਮੇਰੀ ਵਾਰੀ ਮਗਰੋਂ ਆਈ ਆ।
ਉਹ ਤੂੰ ਤਾਂ ਹੁਣ ਖਾਣਾ, ਇਹ ਤਾਂ ਪਹਿਲਾਂ ਹੀ ਖਾ ਗਏ ਓਏ।
ਠੀਕ ਆ ਭਾਈ, ਤੇ ਕੰਮ ਪਰਨਿਆਂ ਤੋਂ ਬਾਹਰ ਹੋ ਰਿਹਾ ਹੈਗਾ।
ਓ ਚਾਹ ਲੈ ਜਾ,
ਓ ਤੂੰ ਉੱਥੇ ਜਾਏਗਾ? ਲੈ ਜਾ।
ਓ ਚਾਹ ਲੈ ਜਾ,
ਤੂੰ ਉੱਥੇ ਜਾਣਾ ਕਿ ਹੋਰ ਪਾਸੇ ਜਾਏਗਾ?
ਓ ਚਾਹ ਲੈ ਜਾ।
ਇਹ ਕਿਹੜਾ ਸੁਣਦਾ
ਉਹ ਤੂੰ ਉੱਥੇ ਦਾ ਜਾਏਗਾ ਤੂੰ।
ਓਏ ਉਹ ਰੋਟੀ ਖਾਈ ਜਾਂਦੇ, ਗਰਦ ਪੈ ਜੀ ਉਹਨਾਂ ਤੇ।
ਅੱਛਾ, ਉਹ ਤੂੰ ਫਿਰ ਐ ਲਿਆ ਕੇ ਲੈਟਰ ਲਈ ਇੱਥੋਂ ਐ ਵਾਸਤਾ ਬਾਹਰ।
ਖੜੇ ਉਹਨਾਂ ਰੋਟੀ ਦੀ ਦੁਕਾਨ ਦੇ ਦੁਬਾਰੇ ਦੇ ਆਏ ਨਹੀਂ ਲਿਆਉਂਦਾ ਆਵਾਜ਼ ਉੱਤੇ ਸਾਰੀ ਦੁਕਾਨ
ਓਏ। ਆ ਤੇਰਾ ਪਰਨਾ ਡੁੱਬ ਗਿਆ ਜਹਾਜ਼।
ਓ ਚਾਹ ਲੈ ਜਾ ਚਾਹ।
ਧੋ ਲਾ ਉਹਨਾਂ ਕਿਹਨੂੰ ਚੱਕ ਕੇ ਫੜ ਲੈ, ਫੜ ਲੈ, ਸਾਰਾ ਪਰਨਾ ਲਿਬੜ ਜੂ।
ਫਰਕ ਆ ਇੰਨਾ ਹਰਾ ਤਾਹਾਂ ਚੱਕੀ ਧਰ ਦੇ। ਚਾਰ ਵੱਜ ਕੇ ਅਠੱਤੀ ਮਿੰਟਾਂ ਦਾ ਵੇਲਾ ਹੋ ਗਿਆ ਤੇ ਆਪਣੀ ਸ਼ਿਫਟ ਚੇਂਜ ਹੋ ਗਈ। ਹੁਣ gym ਦੀ ਡਿਊਟੀ ਦਾ ਸਮਾਂ ਹੋ ਗਿਆ ਨਾਲੇ ਤੇ ਨਾਲੇ ਬਾਈ ਮਨਪ੍ਰੀਤ ਨੂੰ ਦਮ ਆ ਗਿਆ। ਠੀਕ ਆ ਜੀ, ਖਿੱਚੀ ਫਿਰਦੇ ਆ ਭਾਈ ਜ਼ਿਮੀਂਦਾਰ ਛੋਟੇ ਵੱਡੇ ਸਾਰੇ ਸੰਦ ਸੰਦੇੜੇ। ਤੇ ਆਪਾਂ ਆਉਂਦੇ ਆ ਹੁਣ ਘਰ ਦੇ ਨੇੜੇ। ਹਾਂ, ਇੱਕ ਡੀਜ਼ਲ ਦੀ ਢੋਲੀ ਲਿਆਇਆ, ਨਾਲੇ ਘਰੇ ਇਹ ਦਮ ਲਿਆਇਆ ਥੋੜਾ ਘਣਾ ਟਾਈਮ। ਇੱਕ ਡੀਜ਼ਲ ਦੀ ਢੋਲੀ ਆਪਾਂ ਹੱਥ ਨੇ ਲਿਆਵਾਂਗੇ ਜੇ ਲੇਟ ਤੱਕ ਚੱਲੀ ਤਾਂ, ਨਹੀਂ ਤਾਂ ਵੇਲੇ ਸਿਰ ਚੱਲੀ ਨੌ ਦਸ ਵਜੇ ਤੱਕ ਤਾਂ ਸਰ ਜੂਗਾ। ਤੇ ਫਿਲਹਾਲ ਅੱਜ ਥੋੜਾ ਜਿਹਾ ਲਾਂਗਾ ਠੀਕ ਆ, ਦੋ ਤਿੰਨ ਦਿਨੋਂ ਧੁੱਪ ਲੱਗ ਗਈ, ਕਣਕਾਂ ਵੱਢੀਆਂ ਨੂੰ ਵੀ ਦੋ ਤਿੰਨ ਦਿਨ ਹੋ ਗਏ। ਛੱਡ ਲਿਆ ਬਾਈ ਮੁੰਡੇ ਨੇ ਡੈਕ ਮੱਠਾ ਮੱਠਾ, ਥੋੜੀ ਥੋੜੀ ਆਵਾਜ਼ ਰੱਖਦੇ ਹੁੰਦੇ ਹੈਗੇ ਤਾਂ ਕਿ ਇੰਜਣ ਦੀ ਤੇ ਮਸ਼ੀਨ ਦੀ ਆਵਾਜ਼ ਹਾਂ ਸੁਣਦੀ ਰਵੇ। ਤੇ ਬਾਈ ਗੱਗੂ ਤੇ ਸੀਰ ਟਰਾਲੀ ਲਾਉਣ ਗਏ ਤੇ ਆਪਣਾ ਬੰਬੂ ਘਾਟ ਆ ਖੜਾ ਹੈਗਾ। ਤੇ ਫਿਲਹਾਲ ਅਗਲੀ ਗੱਲਬਾਤ ਘਰੇ ਹੀ ਜਾ ਕੇ ਕਰਦੇ ਆ। ਧੁੱਪ ਨਿਕਲੀ ਹੋਈ ਆ ਤੇ ਆਹ ਮੋਟੇ ਪਤਲੇ ਬੱਦਲ ਜਿਹੇ ਆ ਦੋ ਕੱਲ ਪਰਸੋਂ ਤੇ ਮੈਨੂੰ ਲੱਗਦਾ ਉਹੀ ਆ, ਕੋਈ ਨੰਬਰ ਤਾਂ ਇਹਨਾਂ ਦੇ ਲੱਗਿਆ ਨਹੀਂ, ਉਹੀ ਗੇੜਾ ਗੇੜੇ ਜਿਹੇ ਦਿੰਦੇ ਫਿਰਦੇ ਆਗੇ, ਦੋ ਕੁ ਦਿਨ ਹੋ ਗਏ। ਤੇ ਕੱਲ ਵੀ ਇਸ ਵੇਲੇ ਟਾਵੀਂ ਟਾਵੀਂ ਕਣੀ ਜਿਹੀ ਡਿੱਗੀ ਸੀ ਤੇ ਹੁਣ ਵੀ ਬਰੀਕ ਬਰੀਕ ਭੂਰ ਵਰਗੀ ਜਮਾਂ ਐਨ ਕਣੀ ਜਿਹੀ ਡਿੱਗੀ ਜਾਂਦੀ ਹੈਗੀ, ਟਾਵੀਂ ਟੱਲੀ ਜਮਾਂ ਹਲਕੀ ਹਲਕੀ ਜੀ। ਤੇ ਟਾਹਲੀਆਂ ਵਿਚਾਲ ਦੀ ਸਾਹਮਣੇ ਦੇਖਦੇ ਹੋਏ ਪਿੰਡ ਦੇ ਆਪਣੇ ਦੇ ਸ੍ਰੀ ਗੁਰਦੁਆਰਾ ਸਾਹਿਬ। ਸਤਨਾਮ ਸ਼੍ਰੀ ਵਾਹਿਗੁਰੂ।
ਰ- ਰਸਗੁੱਲੇ ਬਣਦੇ ਦੇਖਦੇ ਆ। ਵਾਹ, ਰਸਗੁੱਲੇ।
<laughs> ਰਸਗੁੱਲੇ ਬਣਾਉਣੇ ਆ।
ਇਹ ਪਹਿ- ਪਹਿਲਾਂ ਨਾ ਅਸੀਂ ਨਾ ਪੀਸ ਵਾਲਾ ਉਹ ਜਿਹੜਾ ਬਰਾਊਨ ਬਰਾਊਨ ਜਿਹਾ ਹੁੰਦਾ, ਉਹ ਕੱਢ ਲਿਆ ਹਨਾ। ਫਿਰ- ਫਿਰ ਨਾ ਅਮ, ਉਹ ਕੱਟ ਕੇ ਫਿਰ ਫਿਰ ਅਸੀਂ ਕੀ ਕੀਤਾ?
ਹਾਂ,
ਫਿਰ ਬ੍ਰੈਡਾਂ 'ਚ ਦੁੱਧ ਪਾ ਕੇ ਮਿਕਸ ਕਰਕੇ
ਹਾਂ, ਫਿਰ ਫਿਰ ਗੋਲ ਗੋਲ ਬਣਾ ਲਈ।
ਫਿਰ ਹਾਂ, ਫਿਰ ਅਸੀਂ ਰਸਗੁੱਲੇ ਬਣਾਵਾਂਗੇ ਅੱਜ।
ਰਸਗੁੱਲੇ ਗੋਲ ਗੋਲ ਬਣਾ ਕੇ ਫ- ਫਿਰ ਫਿਰ ਅਸੀਂ ਪਾਣੀ ਉਬਲਣਾ ਧਰਤਾ, ਜੋ ਬੁਲਬੁਲੇ ਬਣਨ ਲੱਗ ਗਏ ਹਨਾ, ਉਦੋਂ ਇਹਦੇ ਚ ਪਾ ਦਾਂਗੇ।
ਉਹਦੇ ਵਿੱਚ ਪਾ ਦਾਂਗੇ।
ਪਾ- ਪਾਉਣ ਤੋਂ ਬਾਅਦ ਦੇਖਦੇ ਆ ਕਿਹੋ ਜਿਹੇ ਬਣਦੇ ਆ, ਫੁੱਲ ਕੇ ਮੰਨਦੇ ਆ ਕਿ ਇਹੋ ਜਿਹੇ ਹੀ ਮੰਨਦੇ ਆ।
ਯਮ।
ਤੇ ਹੁਣੇ ਹੁਣੇ ਖੇਤੋਂ ਵਾਪਸ ਆਇਆ ਜੀ, ਕਹਿੰਦੀ ਚਾਚਾ ਸਾਡੇ ਰਸਗੁੱਲੇ ਬਣਾਉਣੇ ਆ ਕਿਤੇ, ਸਾਡੀ ਵੀਡੀਓ ਬਣਾਉਣੀ ਹੈ ਕਹਿੰਦੀ ਰਸਗੁੱਲਿਆਂ ਦੀ, ਮੈਂ ਫੋਨ ਦਿਓ। ਅੱਛੇ ਰਸਗੁੱਲੇ। ਠੀਕ ਆ ਪੁੱਤਰੀ, ਤੇ ਠੀਕ ਹੈ ਜੀ।
ਖਾਵਾਂਗੇ।
ਇੱਧਰ ਆ ਦੇਖੋ ਢੀਠ ਜਾ, ਪੜ ਲਾ ਪੜ ਲਾ ਭਾਈ ਪੜ ਲਾ।
ਚਾਚਾ ਚਾਚਾ, ਦੇਖੀ, ਦੁਕਾਨ ਵਾਲੇ ਰਸਗੁੱਲੇ ਗੰਦੇ ਹੁੰਦੇ ਆ, ਘਰ ਵਾਲੇ ਅੱਛੇ।
ਹਾਂ ਪੁੱਤਰ,
ਮ- ਮੰਮਾ ਨੇ ਮੋਬਾਈਲ ਉੱਤੋਂ ਦੇਖ ਕੇ ਬਣਾਉਂਦੀ ਆ।
ਅੱਛੇ। ਕੀ ਪੜ੍ਹ ਕੇ ਆਇਆ ਸੀ ਅੱਜ ਦਾ ਅੱਜ?
ਮੰਮਾ ਮੋਬਾਈਲ ਉੱਤੋਂ ਦੇਖ ਕੇ ਬਣਾਉਂਦੀ ਆ।
Very good. ਊੜਾ ਅੜਾ ਹੱਥ ਮਲਿਆ ਚੰਗਾ, ਫਿਰ ਮੈਂ ਜਾਣਾਗਾ, ਛੇਤੀ ਕਰ, ਟਾਈਮ ਹੈ ਨਹੀਂ ਇੰਨਾ ਮੇਰੇ ਕੋਲੇ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ ਵੀ ਬੁਲਾ ਲਓ ਚੰਗਾ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਪੰਜ ਵੱਜ ਕੇ ਗਿਆਰਾਂ ਮਿੰਟਾਂ ਦਾ ਟਾਈਮ ਹੋ ਗਿਆ ਤੇ ਆਹ ਬੱਦਲ ਜਿਹਾ ਜਿਹੜਾ ਗੱਲ ਕਰਦੇ ਸੀ ਪਹਿਲਾਂ ਆਪਾਂ, ਇਹ ਸਾਹਮਣੇ ਜਿਹਾ ਹੁੰਦਾ ਫਿਰਦਾ ਸੂਰਜ ਦੇ, ਅਜੀਬ ਜੀ ਧੁੱਪ ਹੋਰ ਹੀ ਤਰ੍ਹਾਂ ਦੀ, ਜਿਵੇਂ ਸ਼ੀਸ਼ੇ ਵਿੱਚ ਦੀ ਝਲਕੋਰ ਜੀ ਪੈਂਦੀ ਹੋਵੇ। ਕੀ ਮੰਮੀ?
ਚਾਟ ਤੇਰੇ ਪਿਓ ਨੂੰ ਪੁੱਛਦੀ ਆ।
ਤੇ ਮਾਤਾ ਦਾ ਧਾਰਾਂ ਦਾ ਟਾਈਮ ਹੋ ਗਿਆ, ਆਪਣਾ gym ਦੀ ਡਿਊਟੀ ਦਾ ਟਾਈਮ ਹੋ ਗਿਆ। ਮੈਨੂੰ ਲੱਗਦਾ ਅੱਜ gym ਹੀ ਜਾਣਾ ਪਊ ਮੰਮੀ ਇੱਕ ਵਾਰੀ।
ਦੇਖ ਲੈ ਰੋਟੀਆਂ ਦਾ ਭਰੀ ਦੇ ਕੱਲ ਮਸ਼ੀਨ ਵਾਲੀ।
ਚਲੋ ਬੁਲਾਓ ਫਤਿਹ, ਫਿਰ ਮੈਂ ਸਮਾਪਤੀ ਕਰਦਾ, ਫਿਰ ਰਾਤ ਨੂੰ ਬੜੀ ਲੇਟ ਹੋ ਜੂ।
ਚੰਗਾ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਜੁੜੇ ਰਹੋ channel ਦੇ ਨਾਲ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜਿਆ ਕਰੋ। ਪਹਿਲੀਆਂ ਚ ਧੁਰ ਤੋਂ ਲੈ ਕੇ ਧੁਰ ਤੱਕ ਦੱਸਿਆ ਕਰੋ ਵੀ ਕੈਸਾ ਬਲੌਕ ਲੱਗਿਆ, ਵੀ ਵਧੀਆ ਲੱਗਿਆ ਕਿ ਅੱਛਾ ਲੱਗਿਆ।
ਕਹੇ ਜਿਹਾ ਲੱਗਿਆ ਵਲੌਗ? ਹਾਂ
ਧੰਨਵਾਦ ਤੁਹਾਡੇ, ਬਾਏ ਤੁਹਾਨੂੰ।
ਠੀਕ ਹੈ ਜੀ। ਤੇ ਫਿਲਹਾਲ ਆਪਣੀ ਦਿਨਚਰਿਆ ਤਾਂ ਹਲੇ ਸਮਾਪਤ ਨਹੀਂ ਹੋਈ। ਹਾਂ, ਡੀਜ਼ਲ ਦੀ ਇੱਕ ਹੋਰ ਢੋਲੀ ਭਰ ਕੇ ਰੱਖਦਾ ਵੀਹ ਲੀਟਰਾਂ ਵਾਲੀ, ਤੇ ਇੱਧਰ ਵੀ ਆ ਚੱਕੇ 'ਚ ਜੱਕੇ 'ਚ ਡੀਜ਼ਲ ਮਿਣ ਕੇ ਹਟਿਆ ਹੋਣੀ। ਤੇ ਇਹ ਵੀ ਸੀਰ ਢਿੱਲੋਂ ਨੂੰ ਚਾਹੀਦਾ ਗਾ ਟਰੈਕਟਰ, ਉੱਥੇ ਇੱਕ ਹੋਰ ਮਸ਼ੀਨ ਲਾਉਂਦਾ ਉਹ, ਤੇ ਆਪਾਂ ਉਹਦੇ ਅੱਜ ਦਾ ਦਿਨ ਹੀ ਲਾਉਣਾ ਸੀਗਾ ਹਾਂ ਤੂੜੀ ਦਾ। ਤੇ ਇੱਕ ਹੋਰ ਮਸ਼ੀਨ ਆਉਣਾ ਆਪਣੇ ਗੁਆਂਢੀਆਂ ਦੀ, ਉਹਦੇ ਲੱਗੂ ਫਿਰ ਉਹਨੂੰ ਦੋ ਟਰੈਕਟਰ ਚਾਹੀਦੇ ਸੀ। ਗੱਗੂ ਆਉਂਦਾ ਟਰੈਕਟਰ ਲੈ ਕੇ ਜਾਊਗਾ, ਤੇ ਡਰੰਮ ਚੋਂ ਆਪਾਂ ਇੱਕ ਤੇਲ ਦੀ ਢੋਲੀ ਭਰ ਕੇ ਰੱਖਣੀ, ਫਿਰ gym ਦੀ ਡਿਊਟੀ ਲਾਵਾਂਗੇ। ਫਿਰ ਹਾਂ ਸਵਾ ਸਾਢੇ ਅੱਠ ਵਜੇ ਫਿਰ ਖੇਤ ਜਾਵਾਂਗੇ, ਜਿੰਨਾ ਕੁ ਟਾਈਮ ਚੱਲੀ ਮਸ਼ੀਨ ਰਾਤ ਨੂੰ ਚਲਾਵਾਂਗੇ। ਤੇ ਫਿਰ ਆਪਣਾ ਬਲੌਗ ਦਾ ਕੰਮ ਬੜਾ ਲੰਮਾ ਹੋ ਜਾਂਦਾ ਰਾਤ ਤੱਕ, ਦਸ ਗਿਆਰਾਂ ਬਾਰਾਂ ਵਜੇ ਤੱਕ ਕਈ ਵਾਰੀ ਲੌਂਕੀ ਜਾਂਦਾ ਰਹਿਣਾ ਅਪਲੋਡ ਕਰਨ ਤੇ ਇਹਨੇ ਤੜਕੇ ਫਿਰ ਮੈਂ ਬਸ ਚਾਰ ਸਵਾ ਚਾਰ ਉੱਠਣਾ ਹੁੰਦਾ gym ਦੀ ਡਿਊਟੀ ਵਾਸਤੇ। ਤਾਂ ਕਰਕੇ ਮੈਂ ਥੋੜ੍ਹੀ ਜਲਦੀ ਸਮਾਪਤੀ ਕਰ ਦਿੰਦਾ ਕਿ ਮੈਂ ਦੂਜੇ ਕੰਮਾਂ ਨੂੰ ਟਾਈਮ ਮਿਲ ਜੇ, ਨਾਲੇ ਮੈਂ ਇੱਧਰੋਂ ਵੀ ਮੇਰਾ ਆਹ ਕੰਮ ਥੋੜ੍ਹਾ ਜਿਹਾ ਟਾਈਮ ਨਾਲ ਨੇਪਰੇ ਚੜ੍ਹ ਜੇ। ਤਾਂ ਵੀਰ ਬਣ ਕੇ ਸਪੋਰਟ ਕਰੋ ਸਾਰੇ ਜਣੇ, ਸਾਥ ਦਿਆ ਕਰੋ, ਸੱਚੀ ਸੁੱਚੀ ਸਾਫ ਸੁਥਰੀ ਜੀ ਗੱਲਬਾਤ ਆਪਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ, ਪੇਜ ਦੇ ਨਾਲ, subscribe ਲਾਜ਼ਮੀ ਕਰ ਲਿਓ ਬਈ ਜਿਹਨੇ ਹਜੇ ਤੱਕ ਨਹੀਂ ਕਰਿਆ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।